ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਲਾਨਾ ਚੋਣ ਹੋਣੀ ਹੈ, ਜਿਹਦੇ ਵਿੱਚ ਬਾਰਾਂ ਵਜੇ ਦਾ ਸਮਾਂ ਆ ਤੇ ਜਿਹਦੇ ਵਿੱਚ ਪ੍ਰਧਾਨ ਦੀ ਚੋਣ ਹੋਣੀ ਆ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਮੁੱਖ ਸਕੱਤਰ ਤੇ ਅੰਤਰ ਕਮੇਟੀ ਦੀ ਜਿਹੜੀ ਚੋਣ ਆ ਉਹ ਹੋਏਗੀ। ਉਹਦੇ ਵਿੱਚ ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਤੇ ਉਹਦੇ ਤੋਂ ਬਾਅਦ ਏਜੰਡਾ ਪੜ੍ਹ ਕੇ ਤੇ ਫਿਰ ਚੋਣ ਦੀ ਪ੍ਰਕਿਰਿਆ ਬਾਅਦ ਚ ਸ਼ੁਰੂ ਹੋਏਗੀ।
ਕਿੰਨਾ ਕਾਰਜ ਨੂੰ ਲੈ ਕੇ ਦੁਬਾਰਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਨਾਮ ਸਾਹਮਣੇ ਆਇਆ? ਕਿਉਂਕਿ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪੰਜਵੀਂ ਵਾਰ ਉਹਨਾਂ ਨੂੰ ਇਹ ਸੇਵਾ ਮਿਲਣ ਜਾ ਰਹੀ ਹੈ।
ਦੇਖੋ, ਉਹ ਇਹ ਧਾਮੀ ਸਾਹਿਬ ਨੂੰ ਜਿਹੜੀ ਪੰਜਵੀਂ ਵਾਰ ਸੇਵਾ ਮਿਲਣ ਜਾ ਰਹੀ ਆ, ਇਹਦੇ ਵਿੱਚ ਉਹਨਾਂ ਦੀ ਦਿਆਨਤਦਾਰੀ, ਇਮਾਨਦਾਰੀ, ਕੌਮ ਨੂੰ ਸਮਰਪਿਤ, ਧਰਮ ਨੂੰ ਸਮਰਪਿਤ ਤੇ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਅਦਾਰਾ, ਵੱਡਾ ਅਦਾਰਾ ਜਿਹਨੂੰ ਸਿੱਖ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹਿੰਦੇ ਆ, ਉਹ ਪਾਰਲੀਮੈਂਟ ਦੇ ਉਹਦੇ ਤੌਰ ਤੇ ਉਹਨਾਂ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ, ਭਾਵੇਂ ਉਹ ਹੈਲਥ ਦੀਆਂ ਸੇਵਾਵਾਂ ਆ, ਭਾਵੇਂ ਐਜੂਕੇਸ਼ਨ ਦੀਆਂ, ਭਾਵੇਂ ਧਰਮ ਪ੍ਰਚਾਰ ਦੀਆਂ, ਗੁਰੂ ਘਰਾਂ ਦੇ ਪ੍ਰਬੰਧ ਦੀਆਂ ਹੈਗੀਆਂ, ਉਹ ਸ਼ਲਾਘਾਯੋਗ ਆ। ਤੇ ਉਹਨਾਂ ਨੇ ਇਹ ਇੱਕ ਨਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਉਹ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ। ਉਹਦੇ ਤਹਿਤ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫਿਰ ਦੁਬਾਰਾ ਪੰਜਵੀਂ ਵਾਰ ਹਰਜਿੰਦਰ ਸਿੰਘ ਧਾਮੀ ਜੀ ਨੂੰ ਕੈਂਡੀਡੇਟ ਬਣਾਇਆ।
ਵਿਰੋਧੀ ਧਿਰ ਵੱਲੋਂ ਮਿੱਠੂ ਸਿੰਘ ਕਾਨਕੇ ਦਾ ਨਾਮ ਸਾਹਮਣੇ ਆਇਆ।
ਉਹ ਦੇਖੋ, ਅੱਗੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਕੰਮ ਨਹੀਂ ਕਰਨੇ ਚਾਹੀਦੇ। ਤਿੰਨ ਚਾਰ ਸਾਲ ਲਗਾਤਾਰ ਉਹਨੀ ਜ਼ੋਰ ਅਜਮਾਈ ਕਰਕੇ ਦੇਖ ਲਈ ਹੈ ਤੇ ਪੱਲੇ ਕੋਈ ਪਿਆ ਨਹੀਂਗਾ, ਤੇ ਇਹ ਇਹ ਐਵੇਂ ਖਾਨਾ ਪੂਰਤੀ ਕਰਨ ਦੀ ਲੋੜ ਨਹੀਂ। ਹੱਥ ਖੜੇ ਕਰਾ ਕੇ ਧਾਮੀ ਸਾਹਿਬ ਨੂੰ ਪ੍ਰਧਾਨ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਮਾਨ ਦਲ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਕਹਿੰਦੇ ਅਸੀਂ ਵੀ ਵਿਰੋਧ ਕਰਾਂਗੇ ਚੋਣਾਂ ਦਾ।
ਉਹ ਅੱਗੇ ਵੀ ਅੱਗੇ ਵੀ ਉਹ ਕਰਦੇ ਹੀ ਆ ਤੇ ਅੱਗੇ ਨਾਲ ਹੀ ਚੱਲਦੇ ਆ। ਜਿਹੜੇ ਖੜਾ ਹੁੰਦਾ, ਭਾਵੇਂ ਬੀਬੀ ਜੀ ਖੜੀ ਹੋਈ ਹੈ ਤੇ ਭਾਵੇਂ ਦੂਜੇ ਘੁੰਨ ਬਾਬਾ ਖੜਾ ਹੋਇਆ ਸੰਤ, ਤੇ ਉਹਨਾਂ ਨੇ ਦੇਖ ਲਿਆ ਸੀ। ਹੁਣ ਤਾਂ ਬਹੁਤੇ ਮੈਂਬਰ ਸਾਡੇ ਨਾਲ ਆ, ਉਹ ਟੁੱਟ ਕੇ ਆਏ ਆ। ਅਕਾਲੀ ਦਲ ਦੀ ਤਾਕਤ ਵਧੀ ਹੈ ਤੇ ਇਹਦੇ ਲਈ ਉਹਨਾਂ ਨੂੰ ਨਹੀਂ ਚਾਹੀਦਾ, ਐਜ ਏ ਸਰਕਾਰ ਦੇ ਨਾਲ ਸਰਬਸੰਮਤੀ ਨਾਲ ਹਰਜਿੰਦਰ ਸਿੰਘ ਧਾਮੀ ਜੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ।